ਅੱਜ ਲੰਬੇ ਅਰਸੇ ਤੋਂ ਅ, ਸਾਡੇ ਵੀਰ ਜਿਹੜੇ ਕਿ Congress ਪਾਰਟੀ ਦੇ ਨਾਲ ਅ, ਕਾਫੀ ਇਹਨਾਂ ਨੇ ਸੇਵਾ ਕੀਤੀ ਉਧਰ, ਪਰ ਉਹਨਾਂ ਦਾ ਮਾਹੌਲ ਚਾਲ ਦੇਖ ਕੇ ਕਿਤੇ ਕਹਿੰਦੇ ਨੇ ਵੀ ਦਿਲ ਜਿਹੜਾ ਕਿਤੇ ਨਾ ਕਿਤੇ ਇੱਕ ਪ੍ਰੋਟੋਕੋਲ, ਇੱਕ ਵਧੀਆ ਪਾਰਟੀ ਦੇ ਤਹਿਤ ਜਿਹੜਾ ਦਿਲ ਧੜਕਦਾ ਸੀ। ਸੋ ਅਸੀਂ ਦਿਲ ਦੀ ਗਹਿਰਾਈ ਤੋਂ ਵੱਡੇ ਭਰਾ ਹੋਣਾਂ ਦਾ, ਬੰਟੀ ਜੀ ਹੋਣਾਂ ਦਾ ਜੀ ਆਇਆਂ ਆਖਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਸੰਜੀਵ ਅਰੋੜਾ ਜੀ ਨੂੰ, ਕੁਝ ਸ਼ਬਦ ਜਿਹੜੇ ਆ ਉਹ ਆਪ ਬੰਟੀ ਜੀ ਦੇ ਮੁਤਾਬਿਕ ਕਰਨ। ਮਾਈਕ ਚੱਲ।
ਨਹੀਂ, ਠੀਕ ਹੈਗੇ।
ਆ ਬੰਦ, ਮਾਈਕ ਬੰਦ।
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਔਰ ਮੈਂ ਜੀ ਆਇਆਂ ਨੂੰ ਕਹਿੰਦਾ ਬਲਜਿੰਦਰ ਬੰਟੀ Congress ਤੋਂ ਜਿਹੜੇ ਆਏ ਆ, ਸਾਡੇ ਪਰਿਵਾਰ 'ਚ ਆਏ ਆ, ਔਰ ਸੋਨੂ ਜਿਹੜੇ ਕਿ ਸਾਡੇ ਉੱਥੋਂ ਕੌਂਸਲਰ ਹੈ, ਉਹ ਵੀ ਨਾਲ ਬੈਠੇ ਆ, ਔਰ ਇਹ ਮਿਲ ਕੇ ਹੁਣ ਕੰਮ ਕਰਨਗੇ। ਔਰ ਆਪਾਂ ਸਿਰਫ ਬਹੱਤਰ ਨੰਬਰ ਵਾਰਡ ਹੀ ਨਹੀਂ, ਸਾਰੇ ਲੁਧਿਆਣੇ ਨੂੰ ਇਹੋ ਜਿਹੇ ਯੰਗ ਲੀਡਰਾਂ ਦੇ ਨਾਲ ਐਡਾ ਵਧੀਆ ਬਣਾਉਣਾ ਹੈ ਕਿ ਹਰ ਲੁਧਿਆਣਵੇ ਨੂੰ ਨਾਜ਼ ਹੋਏਗਾ ਕਿ ਲੁਧਿਆਣਾ ਸਾਡਾ ਸ਼ਹਿਰ ਹੈ। ਮੈਂ ਇੱਕ ਵਾਰੀ ਦੁਬਾਰਾ ਬਲਜਿੰਦਰ ਬੰਟੀ ਦਾ ਜੀ ਆਇਆਂ ਨੂੰ ਕਹਿੰਦਾ, ਸਤਿ ਸ੍ਰੀ ਅਕਾਲ।
ਸਰ, ਦੋ ਦੋ ਕੌਂਸਲਰ ਹੁਣ ਤੁਹਾਡੇ ਕੋਲ ਮਿਲ ਗਏ, ਤਾਂ ਲੱਗ ਰਿਹਾ ਕਿ ਫਾਇਦਾ ਮਿਲੇਗਾ ਹੁਣ ਚੁਣਾਵਾਂ ਦੇ ਵਿੱਚ?
ਗੱਲ ਸੁਣੋ, ਹਰ ਚੀਜ਼ ਚੁਣਾਵ ਨਾਲ ਨਹੀਂ ਹੁੰਦੀ। ਮੈਂ ਤੁਹਾਨੂੰ ਦੱਸਾਂ, ਹਰ ਚੀਜ਼ ਵੋਟ ਨਹੀਂ ਹੁੰਦੀ। ਸਾਡਾ ਪਰਿਵਾਰ ਹੈ, ਇਹ ਪਰਿਵਾਰ ਵਿੱਚ ਜਿਹੜੇ ਐਫੀਸ਼ੀਐਂਟ ਬੰਦੇ ਆ, ਜਿਹੜੇ ਸਿਆਣੇ ਬੰਦੇ ਆ, ਉਹਨਾਂ ਦੀ ਸਾਨੂੰ ਲੋੜ ਹੈ ਔਰ ਉਹਨਾਂ ਦਾ ਹਮੇਸ਼ਾ ਜੀ ਆਇਆਂ ਨੂੰ ਹੈ। ਬੰਟੀ ਇੰਜੀਨੀਅਰ ਹੈ, ਸਿਆਣਾ ਬੰਦਾ, ਇਹਦੀਆਂ ਅਸੀਂ ਸਰਵਿਸਿਜ਼ ਲਵਾਂਗੇ। ਜਿੱਥੇ ਜਿੱਥੇ ਲੋੜ ਹੋਏਗੀ, ਅਸੀਂ ਇਹਨੂੰ ਇਹਦੀ ਸਰਵਿਸਿਜ਼ ਨੂੰ ਵਰਤਾਂਗੇ। ਹੋਰ ਦੱਸੋ, ਹੋਰ ਕੋਈ? ਠੀਕ ਹੈ ਜੀ, ਆਲੋ ਪ੍ਰਧਾਨ।
ਬੰਟੀ ਜੀ, ਤੁਸੀਂ ਕੀ ਕਹਿਣਾ ਚਾਹੋਗੇ? Congress ਨੂੰ ਅਲਵਿਦਾ ਕਿਹਾ, ਕੀ ਕਾਰਨ ਰਿਹਾ ਤੁਹਾਡਾ?
ਦੇਖੋ, ਇਹਦਾ ਕਾਰਨ ਤੇ ਇਹ ਆ, ਇੱਕ ਉਰਦੂ ਦਾ ਸ਼ੇਰ ਹੈ ਕਿ "यूं तो रही होंगी कुछ मजबूरियां, यूं ही तो कोई बेवफा नहीं होता।" ਮਜਬੂਰੀਆਂ ਤੇ ਹੋਣੀਆਂ ਉਸ ਕਰਕੇ। ਬਾਕੀ ਇਹ ਆ, ਬੜੀ ਸਿੱਧੀ ਤੇ ਸਪਸ਼ਟ ਗੱਲ ਕਿ ਮੈਂ ਅਰੋੜਾ ਜੀ ਦੇ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹਦੇ ਤੋਂ ਬਹੁਤ ਪ੍ਰਭਾਵਿਤ ਹਾਂ ਔਰ ਮੈਨੂੰ ਉਹਦੇ ਬਾਰੇ ਜਿਹੜਾ ਮੈਨੂੰ ਆ- ਪ੍ਰੇਰਿਤ ਕੀਤਾ, ਚੱਬੇਵਾਲ ਸਾਹਿਬ ਮੇਰੇ ਪੁਰਾਣੇ ਦੋਸਤ ਨੇ, ਡਾਕਟਰ ਰਵਜੋਤ ਜੀ ਤੇ ਭਗਤ ਜੀ ਹੋਰੀ, ਕੀਮਤੀ ਭਗਤ ਜੀ ਹੋਰੀ, ਇਹਨਾਂ ਦੇ ਪ੍ਰੇਰਨਾ ਸਦਕਾ ਔਰ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਮੈਂ ਪਾਰਟੀ ਜੁਆਇਨ ਕੀਤੀ ਹੈ। ਤੇ ਇਹ ਗੱਲ ਬੜੀ ਸਿੱਧੀ ਤੇ ਸਪਸ਼ਟ ਹੈ ਕਿ ਜਿੱਥੇ ਆਏ ਆ, ਜਿੱਥੇ ਜਿਸ ਘਰ ਚ ਆਏ ਆ, ਉਸ ਘਰ ਦੀ ਖੈਰ ਮੰਗਾਂਗੇ ਔਰ ਉਸ ਘਰ ਨੂੰ ਵਧਦਾ ਫੁੱਲਦਾ ਦੇਖਦਾ ਜ਼ਰੂਰ ਇਹ ਕੋਸ਼ਿਸ਼ ਕਰਾਂਗੇ ਕਿ ਉਹ ਘਰ ਵਧੇ।
ਬੰਟੀ ਜੀ, ਕਿਹੜੀਆਂ ਐਸੀਆਂ ਮਜਬੂਰੀਆਂ ਸੀ ਜਿਹੜੇ ਤੁਸੀਂ ਪਾਰਟੀ ਛੱਡੀ? ਕਿਉਂਕਿ ਤੁਹਾਨੂੰ ਭਾਰਤ ਭੂਸ਼ਣ ਆਸ਼ੂ ਦਾ ਬਹੁਤ ਖਾਸ ਵੀ ਮੰਨਿਆ ਜਾਂਦਾ ਹੈ। ਉਹ ਕਿਹੜੀਆਂ ਮਜਬੂਰੀਆਂ ਸੀਗੀਆਂ ਜਿਹੜਾ ਤੁਹਾਨੂੰ ਛੱਡਣਾ ਪਿਆ ਉੱਥੇ?
ਦੇ- ਦੇਖੋ ਗੱਲ ਪਤਾ ਕੀ ਹੈ, ਖਾਸ ਤੇ ਐਡਾ ਸੰਗਠਨ ਦੇ ਵਿੱਚ ਮੈਂ ਸੰਗਠਨ 'ਚ ਕੰਮ ਕੀਤਾ, ਮੈਂ ਯੂਥ ਕਾਂਗਰਸ 'ਚ ਕੰਮ ਕੀਤਾ, ਮੈਂ ਸੰਗਠਨ 'ਚ ਕੀਤਾ, ਮੈਂ ਬਲਾਕ ਕਾਂਗਰਸ ਕਮੇਟੀ ਦਾ ਪ੍ਰਧਾਨ ਰਿਹਾ ਔਰ ਮੈਂ ਜ਼ਿਲ੍ਹੇ 'ਚ ਵਾਈਸ ਪ੍ਰੈਜ਼ੀਡੈਂਟ ਰਿਹਾ ਔਰ ਹੁਣ ਮੈਂ ਸੈਕਟਰੀ ਹਾਂ Punjab ਦਾ। ਔਰ ਗੱਲ ਇਹ ਨਹੀਂ ਕਿ ਪਾਰਟੀ 'ਚ ਕੰਮ ਕਰ, ਤੀਹ ਸਾਲ ਮੈਂ ਪਾਰਟੀ ਨੂੰ ਦਿੱਤੇ ਆ, ਆਪਣੀ ਪਾਰਟੀ ਨੂੰ ਤੀਹ ਸਾਲ, ਪੰਜਾਹ ਸਾਲ ਮੇਰੀ ਉਮਰ ਹੈ, ਵੀਹ ਸਾਲ ਤੋਂ ਮੈਂ ਝੰਡਾ ਚੁੱਕ ਕੇ ਤੁਰਿਆ। ਤੇ ਜੇਕਰ ਮੈਂ ਕੁਝ ਦੇਖ ਕੇ ਆਇਆ ਤੇ ਮੈਂ ਬਤੌਰ ਇੰਜੀਨੀਅਰ ਉੱਥੇ ਇੰਜੀਨੀਅਰਿੰਗ ਕੀਤੀ ਹੈ ਮੇਰੀ ਜੀਐਨਈ ਤੋਂ, ਤੇ ਜੇ ਮੈਂ ਸੋਚ ਸਮਝ ਕੇ ਆਇਆ, ਕੋਈ ਏਦਾਂ ਨਹੀਂ ਕਿ ਮੈਨੂੰ ਕੋਈ ਉਂਗਲ ਲਾ ਕੇ ਲਿਆਇਆ। ਤੇ ਮੈਂ ਫੇਰ ਕਹਿੰਦਾ ਵਾਂ ਕਿ ਮੈਂ ਪ੍ਰਭਾਵਿਤ ਹਾਂ ਇਹਨਾਂ ਦੀ ਸ਼ਖਸੀਅਤ ਤੋਂ, ਇਹਨਾਂ ਦੇ ਕੰਮ ਕਰਨ ਦੇ ਅੰਦਾਜ਼ ਤੋਂ।
Very good.
ਹੁਣ ਮੈਂ ਬੇਨਤੀ ਕਰੂੰਗਾ ਦੋ ਸ਼ਬਦ ਸਾਡੇ ਚੱਬੇਵਾਲ ਸਾਹਿਬ ਜ਼ਰੂਰ ਆਪਣੇ ਵਿਚਾਰ ਦੱਸਣ।
ਬਲਜਿੰਦਰ ਬੰਟੀ ਜੀ ਸਾਡੇ ਬਹੁਤ ਹੀ ਨੌਜਵਾਨ ਲੀਡਰ ਹੈ ਔਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਤਿੰਨ ਦਹਾਕੇ ਉਹਨਾਂ ਨੇ Congress ਪਾਰਟੀ ਨੂੰ ਦਿੱਤੇ, ਤੀਹ ਸਾਲ ਦਾ ਸਮਾਂ ਕੋਈ ਛੋਟਾ ਨਹੀਂ ਹੁੰਦਾ। ਸਾਡੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ। ਮੈਂ ਉਹਨਾਂ ਦੀ ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਅੱਜ AamAadmiParty ਚ ਆਏ ਆ ਤੇ ਮੈਂ ਉਹਨਾਂ ਨੂੰ ਭਰੋਸਾ ਦਵਾਉਣਾ ਹੈ ਕਿ ਉਹਨਾਂ ਦਾ ਮਾਨ ਸਨਮਾਨ ਬਰਕਰਾਰ ਰੱਖਿਆ ਜਾਏਗਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਕਪਿਲ ਸੋਨੂ ਜੀ ਜਿਹੜੇ ਸਾਡੇ ਕੌਂਸਲਰ ਨੇ, ਮੈਂ ਬੰਟੀ ਜੀ ਨੂੰ ਪੁੱਛਿਆ ਵੀ ਕਿਹੜੀਆਂ ਸ਼ਰਤਾਂ ਤੇ ਜੁਆਇਨ ਕਰਨਾ ਤੇ ਬੰਟੀ ਜੀ ਕਹਿੰਦੇ ਮੇਰੀ ਕੋਈ ਸ਼ਰਤ ਨਹੀਂ। ਸੋ ਬਿਨਾਂ ਸ਼ਰਤ ਸਾਡੇ ਜੁਆਇਨ ਕਰ ਰਹੇ ਆ ਔਰ ਕਹਿੰਦੇ ਮੈਂ ਕੌਂਸਲਰ ਦਾ ਚੁਣਾਵ ਲੜ ਕੇ ਬਹੁਤ ਵਾਰ ਦੇਖ ਲਿਆ ਤੇ ਹੁਣ ਤਾਂ ਮੈਂ ਲੜਨਾ ਨਹੀਂ। ਸੋ ਮੈਂ ਕਪਿਲ ਸੋਨੂ ਜੀ ਨੂੰ ਵੀ, ਸਾਡਾ ਦੋਵੇਂ ਜਦੋਂ ਲੀਡਰ ਇਕੱਠੇ ਹੋ ਕੇ ਕੰਮ ਕਰਨਗੇ ਤੇ ਸਾਡਾ ਪੰਜਾਹ ਪਰਸੈਂਟ ਤੋਂ ਫਿਰ ਨੱਬੇ ਪਰਸੈਂਟ ਹੋ ਜਾਏਗਾ ਔਰ ਸਾਡਾ ਇਸ ਵਾਰਡ ਦੇ ਵਿੱਚ ਜਿਹੜਾ ਨਤੀਜਾ ਹੈ ਬਹੁਤ ਅੱਛਾ ਰਹੇਗਾ। ਜਿਸ ਤਰ੍ਹਾਂ ਸੰਜੀਵ ਜੀ ਨੇ ਦੱਸਿਆ ਕਿ ਪੂਰੇ ਵੈਸਟ ਦੇ ਵਿੱਚ ਸਾਡੇ ਛੋਟੇ ਵੀਰ ਦੀ ਬਲਜਿੰਦਰ ਬੰਟੀ ਜੀ ਦੀ ਬਹੁਤ ਸੇ ਹੈ, ਬਹੁਤ ਆਧਾਰ ਹੈ। ਸੋ ਮੈਂ ਉਹਨਾਂ ਦਾ welcome ਕਰਦਾ। Thank you, ਜੈ ਹਿੰਦ।
ਹੁਣ ਮੈਂ ਬੇਨਤੀ ਕਰੂੰਗਾ ਮਹਿੰਦਰ ਭਗਤ ਜੀ ਨੂੰ ਵੀ ਦੋ ਸ਼ਬਦ ਉਹ ਵੀ ਆਪਣੇ ਜ਼ਰੂਰ ਦੱਸ ਦੇਣ।
ਬਹੁਤ ਸਤਿਕਾਰਯੋਗ ਪ੍ਰਧਾਨ ਜੀ ਔਰ ਲੁਧਿਆਣਾ ਵੈਸਟ ਦੇ ਬਹੁਤ ਹੀ ਕਾਬਲ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ, ਅੱਜ ਬੜੇ ਆ- ਮੈਂ ਕਹਿ ਸਕਦਾ ਕਿ ਜ- ਲੁਧਿਆਣਾ ਵੈਸਟ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਇੱਕ ਮੋੜ ਆਇਆ ਹੈਗਾ। ਸਾਰੇ ਮੇਰੇ ਵੀਰ ਪੱਤਰਕਾਰ ਜਾਣਦੇ ਨੇ ਕਿ ਬੰਟੀ ਜਦੋਂ ਜਿੱਤਿਆ ਸੀ ਕੌਂਸਲ ਦਾ, ਸਾਰੇ Punjab ਤੋਂ ਸਭ ਤੋਂ ਜ਼ਿਆਦਾ ਲੀਡ ਨਾਲ ਜਿੱਤਿਆ ਸੀ। ਔਰ ਉਹਨਾਂ ਦੇ ਨਾਲ ਨਾਲ ਹੁਣ ਪਿਛਲੀ ਵਾਰੀ ਕਪਿਲ ਸੋਨੂ ਜਿੱਤੇ ਨੇ, ਇਹ ਵੀ ਛੱਬੀ ਸੌ ਵੋਟਾਂ ਦੇ ਨਾਲ ਜਿੱਤੇ। ਬੜੀ ਵੱਡੀ ਇਹਨਾਂ ਨੇ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ ਹੈ। ਜਿਵੇਂ ਅਰੋੜਾ ਸਾਹਿਬ ਨੇ ਕਿਹਾ, ਬਿਲਕੁਲ ਸਹੀ ਕਿਹਾ ਕਿ ਸਾਡਾ ਪਰਿਵਾਰ ਵਧਣਾ ਚਾਹੀਦਾ ਹੈਗਾ। ਸਾਨੂੰ ਕਦੇ ਵੀ ਕੇਵਲ ਵੋਟਾਂ ਦੀ ਰਾਜਨੀਤੀ ਨਾ ਕਰਦੇ ਹੋਏ ਇੱਕ ਸਮਾਜ 'ਚ ਅੱਛੇ ਲੀਡਰ ਆਉਣ, ਸਮਾਜ ਦੀ ਸੇਵਾ ਕਰਨ, ਲੋਕਾਂ ਨਾਲ ਪਿਆਰ ਕਰਨ, ਇਦਾਂ ਦੇ ਲੀਡਰਾਂ ਦੀ ਲੋੜ ਹੈਗੀ ਹੈ। ਬਾਕੀ ਤੁਸੀਂ ਪੁੱਛਦੇ ਸੀ ਮਜਬੂਰੀ, ਮਜਬੂਰੀ ਤੁਸੀਂ ਸਾਰੇ ਹੀ ਜਾਣਦੇ ਹੋ ਕੀ ਮਜਬੂਰੀ ਹੈਗੀ ਹੈ। ਉੱਥੇ ਸਤਿਕਾਰ ਨਹੀਂ ਹੈਗਾ, ਇੱਥੇ ਸਤਿਕਾਰ ਹੈਗਾ, ਇੰਨਾ ਹੀ ਫਰਕ ਹੈਗਾ। ਸੋ ਇਸ ਕਰਕੇ ਬੰਟੀ ਜੀ ਇੱਥੇ ਆਏ ਨੇ, ਇਸ ਕਰਕੇ ਕਿ ਉਹਨਾਂ ਨੂੰ ਉੱਥੇ ਸਤਿਕਾਰ ਮਿਲੇਗਾ, ਪਿਆਰ ਮਿਲੇਗਾ। ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਨਾਲੇ ਬੰਟੀ ਜੀ ਦਾ welcome ਤੇ ਮੇਰੇ ਵੀਰ ਸੋਨੂ ਜਿਹੜਾ ਦਿਨ ਰਾਤ ਮਿਹਨਤ ਕਰ ਰਿਹਾ ਹੈਗਾ, ਅੱਗੋਂ ਹੋਰ, ਕਿਉਂਕਿ ਇੱਕ ਤੇ ਇੱਕ ਗਿਆਰਾਂ, ਦੋਨੇ ਰਲ ਕੇ ਹੋਰ ਭਾਰੀ ਬਹੁਮਤ ਨਾਲ ਆਪਾਂ ਜਿੱਤਾਂਗੇ। ਵਾਰਡ ਨੰਬਰ ਬਹੱਤਰ, ਸਾਰਾ ਲੁਧਿਆਣਾ ਵੈਸਟ ਜਿੱਤਾਂਗੇ, ਇਤਿਹਾਸਿਕ ਜਿੱਤ ਹੋਏਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਸ਼ੁਕਰੀਆ।